ਕਹਿੰਦਾ ਬਾਬਾ ਤੇਰੇ ਸਿੱਖਾਂ ਨੇ ਤੇਰੇ ਲੰਗਰ ਦੀ ਰੂਪ ਰੇਖਾ ਹੀ ਵਿਗਾੜ ਕੇ ਰੱਖ ਦਿੱਤੀ। ਸਾਡਾ ਲੰਗਰ ਇਹ ਪਤਾ ਕੀ ਹੈ? ਆਪੇ ਬਣਾਓ, ਆਪੇ ਖਾਓ, ਵਾਧਾ ਘਰ ਨੂੰ ਲੈ ਜਾਓ। ਤੇ ਕੀ ਆਂਦੇ ਜੀ? ਇਹ ਗੁਰੂ ਦਾ, ਉੱਚੀ ਬੋਲਿਓ। ਤੇ ਜਿਹੜੀ ਬੀਬੀ ਨੂੰ ਦਾਲ ਨਾ ਦਿੱਤੀ, ਜਿਹੜੀ ਬੀਬੀ ਨੂੰ ਸਬਜ਼ੀ ਨਾ ਮਿਲੀ, ਲੈ ਅਸੀਂ ਮਰ ਗਏ, ਪ੍ਰਸ਼ਾਦੇ ਬਣਾਉਂਦੇ, ਕੜਛੀ ਦਾਲ ਵੀ ਨਹੀਂ ਮਿਲਣੀ ਸਾਨੂੰ। ਇਹ ਨਹੀਂ ਕਹਿੰਦੀਆਂ ਵੀ ਅਸੀਂ ਤੇ ਰੋਜ਼ ਹੀ ਗੁਰੂ ਦਾ ਖਾਂਦੇ। ਜਿਹਨਾਂ ਲੋੜ ਉਹਨਾਂ ਨੂੰ ਪਹਿਲਾਂ ਦਿਓ, ਪਹਿਲਾਂ ਦਿਓ। ਅਸੀਂ ਰੂਪ ਰੇਖਾ ਬਦਲ ਕੇ ਰੱਖ ਦਿੱਤੀ। ਅਸੀਂ ਤੇ ਗੁਰੂ ਦੇ ਲੰਗਰ ਨੂੰ, ਗੁਰੂ ਦਾ ਲੰਗਰ ਸੀ ਜਿਹਨੂੰ ਲੋੜ ਆ ਸੱਚੀ, ਜਿਹਨੂੰ ਸੱਚੀ ਜ਼ਰੂਰਤ ਹੈ, ਜਿਹੜਾ ਭੁੱਖਾ ਹੈ, ਜਿਹਨੂੰ ਸੱਚੀ ਜ਼ਰੂਰਤ ਹੈ, ਉਹਨੂੰ ਛਕਾਓ। ਪਰ ਜਿਹੜਾ ਪਹਿਲਾਂ ਖਾਧਾ ਹੈ ਉਹਨੂੰ ਖਵਾਈ ਜਾਣਗੇ, ਹੋਰ ਖਾ ਕੇ ਜਾਓ ਜੀ, ਥੋੜਾ ਜਿਹਾ ਖਾ ਲਓ ਜੀ। ਅੱਛਾ, ਜਿਹਨੂੰ ਲੋੜ ਨਹੀਂ ਉਹਦੇ ਗਾੜੀ ਤਰਲਾ, ਜਿਹਨੂੰ ਲੋੜ ਹੈ ਉਹ ਮੰਗ ਰਿਹਾ ਵਿਚਾਰਾ।